ਅਸੀਂ ਸਭ ਤੋਂ ਪਹਿਲਾਂ ਤਾਂ ਇਹ ਲੜਕੀ ਨੂੰ ਸਲੂਟ ਕਰਦੇ ਹਾਂ, ਜਿਹਨੇ ਉਹਦੀ ਗੱਲ ਦਾ ਉਹਨੇ ਜਵਾਬ ਦਿੱਤਾ ਮੌਕੇ ਤੇ, ਤੇ ਇਸ ਪਰਿਵਾਰ ਦੇ ਨਾਲ ਹਮਦਰਦੀ ਕਰਦੇ ਹਾਂ, ਇਹਨਾਂ ਦੇ ਨਾਲ ਅਸੀਂ ਖੜ੍ਹੇ ਹਾਂ। ਕੱਲ੍ਹ ਲੁਧਿਆਣਾ ਵਿੱਚ SKM ਦੀ ਮੀਟਿੰਗ ਵੀ ਹੋ ਰਹੀ ਆ। ਜੋ ਵੀ ਅੱਗੇ ਤੋਂ ਸੰਘਰਸ਼ ਦਾ ਜਿਸ ਤਰ੍ਹਾਂ ਕੋਈ ਬਿਗਲ ਵੱਜਦਾ, ਉਹਦੇ ਵਿੱਚ ਅਸੀਂ ਡਟ ਕੇ ਸਾਥ ਦਿਆਂਗੇ। ਤੇ ਜਿਹੜਾ ਰਣੌਤ ਕੰਗਣਾ ਦਾ ਉਹਨੂੰ ਗੱਲ ਦਾ ਜਿਹੜਾ ਜਵਾਬ ਦਿੱਤਾ ਵਾ, ਉਹ ਉਹਦੀਆਂ ਬੋਲੀ ਤੋਂ, ਉਹਦੀ ਗਲਤੀ ਤੋਂ, ਜਦੋਂ ਕਿ ਉਹ ਡਿਊਟੀ ਤੇ ਸੀ, ਡਿਊਟੀ ਦੌਰਾਨ ਉਹਨੇ ਕਿਹਾ ਵੀ ਆਪਣਾ ਪਰਸ ਤੇ ਮੋਬਾਈਲ ਜਿਹੜਾ ਵਾ ਵੀ ਰੱਖੋ, ਲੈਂਦੀ ਜਾਣ ਦਿਓ। ਪਰ ਉਹਨੇ ਇਸ ਦਾ ਉਹਦਾ ਵੇਖ ਕੇ ਨੇਮ ਪਲੇਟ ਤੋਂ ਨਾਮ ਸੋਚਿਆ ਵੀ ਪੰਜਾਬ ਦੀ ਆ, ਪੰਜਾਬਣ ਆ, ਜਦੋਂ ਕਿ ਇਹ ਲੋਕ ਘੱਟ ਗਿਣਤੀ ਲੋਕਾਂ ਨਾਲ ਪਹਿਲਾਂ ਤੋਂ ਹੀ ਉਹਨਾਂ ਦੇ ਵਿਰੋਧ 'ਚ ਖੜ੍ਹੇ ਆ। ਤੇ ਜਦੋਂ ਸੰਘਰਸ਼ ਚੱਲ ਰਿਹਾ ਸੀ 13 ਮਹੀਨੇ ਦਿੱਲੀ 'ਚ, ਉਸ ਸਮੇਂ ਵੀ ਇਹ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਬਹੁਤ ਵੱਧ ਘੱਟ ਬੋਲਦੀ ਰਹੀ। ਤਾਂ ਉਹ ਉਸਨੇ ਸੋਚਿਆ ਵੀ ਹੁਣ ਤਾਂ ਮੈਂ ਉਦੋਂ ਵੀ ਬੋਲਦੀ ਰਹੀ, ਹੁਣ ਤਾਂ ਮੈਂ MP ਬਣ ਕੇ ਆਈ ਹਾਂ। ਤੇ ਉਹਨੇ ਮਤਲਬ ਉਹਦੇ ਜਿਹੜਾ ਉਹਨੂੰ ਵੱਧ ਘੱਟ ਬੋਲਿਆ, ਉਹਨੂੰ ਕਿਹਾ ਤੂੰ ਕੌਰ ਖਾਲਿਸਤਾਨੀ ਆ, ਉਗਰਵਾਦੀ ਆ, ਹੋਰ ਵੀ ਕੋਈ ਗੱਲਾਂ ਵੱਧ ਘੱਟ ਕਹੀਆਂ। ਤਾਂ ਉਹਨੇ ਤੈਸ਼ ਵਿੱਚ ਆਣ ਕੇ ਜਿਹੜਾ ਉਹਦੇ ਗੱਲ ਦਾ ਉਹਨੂੰ ਜਵਾਬ ਦਿੱਤਾ, ਥੱਪੜ ਮਾਰਿਆ। ਤੇ ਉਸ ਤੋਂ ਅੱਗੇ ਵੀ ਜਾ ਕੇ ਉੱਥੋਂ ਜੋ ਜਾਂਦੀ ਆ ਦਿੱਲੀ ਦੇ ਵਿੱਚ ਜਾ ਕੇ ਵੀ ਉਹ ਦੋਨੋਂ ਭੈਣਾਂ ਇੱਕ ਨਫ਼ਰਤ ਭਰੀ ਜਿਹਨੂੰ ਰਾਜਨੀਤੀ ਆਪਾਂ ਕਹਿ ਲਈਏ, ਉਹਦਾ ਹਿੱਸਾ ਇੱਕ ਬਣ ਕੇ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਖਿਲਾਫ ਬਹੁਤ ਜਿਹੜੇ ਭੱਦੀ ਸ਼ਬਦਾਵਲੀ ਵਰਤੀ ਆ ਤੇ ਵੱਧ ਘੱਟ ਗੱਲਾਂ ਕਹੀਆਂ ਵਾ। ਉਹ ਅਸੀਂ ਮੰਗ ਕਰਦੇ ਕਿ ਉਹ 'ਤੇ ਉਹ ਪਰਚਾ ਦਰਜ ਹੋਣਾ ਚਾਹੀਦਾ ਵਾ। ਤੇ ਇਹ Kulewinder Kaur ਨੂੰ ਜਿਹੜਾ ਬਿਨਾਂ CCTV ਕੈਮਰੇ ਜਿਹੜੇ ਆ ਉਹਨਾਂ ਦੀ ਫੁਟੇਜ ਨਿਕਾਲਣ ਤੋਂ ਬਗੈਰ ਜਿਹੜਾ ਉਹਨਾਂ ਤੇ ਉਹ ਸਸਪੈਂਡ ਕੀਤਾ ਗਿਆ ਵਾ ਤੇ ਉਹਨਾਂ ਤੇ ਪਰਚਾ ਦਰਜ ਕੀਤਾ ਗਿਆ, ਉਹਦੀ ਅਸੀਂ ਨਿੰਦਾ ਕਰਦੇ ਹਾਂ। ਤਾਂ ਆਉਣ ਵਾਲੇ ਸਮੇਂ 'ਚ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ, ਹਰ ਤਰ੍ਹਾਂ ਦੇ ਸੰਘਰਸ਼ ਵਿੱਚ ਹਰ ਤਰ੍ਹਾਂ ਦੇ ਨਾਲ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਇਹਦੀ ਕਿਸੇ ਵੀ ਤਰ੍ਹਾਂ ਦੀ ਇਹਨਾਂ ਨੂੰ ਆਂਚ ਨਹੀਂ ਆਉਣ ਦਿਆਂਗੇ, ਇਹਦੀ ਨੌਕਰੀ ਨੂੰ ਜਾਂ ਕਿਸ।
ਜਿਹੜੀ ਸਸਪੈਂਸ਼ਨ ਆਰਡਰ ਆ, ਉਹ ਵਾਪਸ ਲਏ ਜਾਣ।
ਮੈਂ ਕੁਲਦੀਪ ਸਿੰਘ ਸਾਂਗਰਾ, ਸੂਬਾ ਜਨਰਲ ਸੈਕਟਰੀ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਭੈਣ Kulewinder Kaur ਦਾ ਜਿਹੜਾ ਇਹ ਸਾਨੂੰ ਕੱਲ੍ਹ ਦਾ ਜਦੋਂ ਪਤਾ ਲੱਗਿਆ ਸੋਸ਼ਲ ਮੀਡੀਆ ਰਾਹੀਂ, ਤੇ ਅੱਜ ਵੱਖ-ਵੱਖ ਜਥੇਬੰਦੀਆਂ ਇੱਥੇ ਆਉਣੀਆਂ ਸ਼ੁਰੂ ਹੋਈਆਂ। ਆਉਣ ਵਾਲੇ ਸਮੇਂ ਦੇ ਵਿੱਚ ਭੈਣ ਦੇ ਸਮਰਥਨ ਦੇ ਵਿੱਚ ਹੋਰ ਵੀ ਆਉਣਗੀਆਂ, ਕਿਉਂਕਿ ਭੈਣ ਨੇ ਜਿਹੜਾ ਕਾਰਜ ਕੀਤਾ, ਭੈਣ ਨੇ ਬਹੁਤ ਵਧੀਆ ਕਾਰਜ ਕੀਤਾ, ਕਿਉਂਕਿ ਭੈਣ ਨੂੰ Kangana Ranaut ਵੱਲੋਂ ਉਕਸਾਇਆ ਗਿਆ। ਉਹ ਆਪਣੀ ਡਿਊਟੀ ਕਰ ਰਹੀ ਆ ਤੇ ਉਹਨੂੰ ਡਿਊਟੀ ਦੇ ਦੌਰਾਨ ਜਿਹੜਾ ਵਾ ਉਹਨੂੰ ਕੌਰ ਖਾਲਿਸਤਾਨੀ ਕਹਿ ਕੇ ਜਦੋਂ ਉਕਸਾਇਆ ਗਿਆ, ਕਿਉਂਕਿ ਆਪਣੀ ਡਿਊਟੀ ਦੇ ਤੌਰ ਉਹਨੇ ਚੈਕਿੰਗ ਵਾਸਤੇ ਇਹਨੂੰ ਪੁੱਛਿਆ ਤੇ Kangana Ranaut ਨੂੰ ਇਹ ਮਾਣ ਸੀ ਕਿ ਮੈਂ MP ਆ ਤੇ ਸਾਡੀ ਸਰਕਾਰ ਆ, ਮੈਨੂੰ ਪੁੱਛਣ ਵਾਲਾ ਕੌਣ ਆ। ਪਰ ਜਿਹੜਾ ਵੀ ਬੰਦਾ, ਕੋਈ ਵੀ ਮੁਲਾਜ਼ਮ ਜੋ ਡਿਊਟੀ ਕਰਦਾ, ਉਹਦੇ ਆਪਣੀ ਡਿਊਟੀ ਜਿਹੜਾ ਸਮਝਦਾ, ਫਰਜ਼ ਆ ਉਹਦਾ ਉਹਨੂੰ ਤਲਾਸ਼ੀ ਲੈਣ ਦਾ। ਤੇ ਭੈਣ ਨੂੰ ਜਦੋਂ ਉਕਸਾਇਆ ਗਿਆ ਵੀ ਤੂੰ ਕੌਰ ਖਾਲਿਸਤਾਨੀ, ਤੂੰ ਮੇਰੀ ਤਲਾਸ਼ੀ ਕਿਵੇਂ ਲੈ ਸਕਦੀ ਆ, ਤੇ ਫਿਰ ਜਿਹੜਾ ਵੀ ਸਟੈਪ ਭੈਣ ਨੇ ਚੁੱਕਿਆ, ਅਸੀਂ ਤਾਂ ਵੇਖਿਆ ਨਹੀਂ। ਚਲੋ ਠੀਕ ਆ, ਭੈਣ ਨੂੰ ਗਲਤ ਸਰਕਾਰਾਂ ਵੱਲੋਂ ਠਹਿਰਾਇਆ ਜਾਂਦਾ ਕਿ ਉਹਨੇ ਥੱਪੜ ਮਾਰਿਆ ਜੀ, ਗਲਤ ਕਰਦਾ, ਉਹ ਵਰਦੀ ਦੇ ਵਿੱਚ ਨਹੀਂ ਕਰਨਾ ਚਾਹੀਦਾ, ਪਰ ਨਹੀਂ, ਉਸ ਵਕਤ ਸਾਨੂੰ ਨਹੀਂ ਪਤਾ ਕੀ ਹੋਇਆ, ਕੀ ਉਹਦੇ ਦਿਲ 'ਚ ਹੋਇਆ, ਇਹ ਕੋਈ ਵੀਡੀਓ ਨਹੀਂ ਸਾਹਮਣੇ ਆਈ ਥੱਪੜ ਦੀ। ਪਰ ਜੇ ਉਹਨੇ ਮਾਰਿਆ, ਅਸੀਂ ਉਹਦੇ ਸਮਰਥਨ 'ਚ ਖੜ੍ਹੇ ਹਾਂ। ਭੈਣ ਨੇ ਬਹੁਤ ਵਧੀਆ ਕੀਤਾ, ਕਿਉਂਕਿ ਸਮੇਂ ਦਾ ਜਵਾਬ ਦੇਣਾ ਉਹਦਾ ਬਣਦਾ ਸੀ। ਪਹਿਲੇ ਸਮੇਂ ਦੇ ਵਿੱਚ ਜਿਹੜੀ ਆ ਇਹ ਉਕਸਾਉਂਦੀ ਰਹੀ Kangana Ranaut ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਬਜ਼ੁਰਗਾਂ ਨੂੰ 100-100 ਰੁਪਏ ਦਿਹਾੜੀ ਵਾਲੇ, ਟੱਕੇ ਟੱਕੇ ਦੇ 10-10 ਰੁਪਏ ਦੇ ਵਿਕਣ ਵਾਲੇ, ਇਦਾਂ ਦੇ ਸ਼ਬਦ ਬੋਲਦੀ ਰਹੀ ਆ ਤੇ ਬਹੁਤ ਜ਼ਿਆਦਾ ਬਕਵਾਸ ਕਰਦੀ ਰਹੀ ਆ। ਤੇ ਜੇ ਭੈਣ ਨੇ ਉਹਦੇ ਅੱਜ ਥੱਪੜ ਜੜਿਆ ਤੇ ਅਸੀਂ ਉਹਦੇ ਸਮਰਥਨ 'ਚ ਖੜੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀਆਂ ਏਕੇ ਦੇ ਨਾਲ ਭੈਣ ਦੇ ਵਾਸਤੇ ਸੰਘਰਸ਼ ਲੜਨ ਲਈ ਤਿਆਰ ਹੈ।
ਕਿੰਨੀਆਂ ਜਥੇਬੰਦੀਆਂ ਆਪਣੇ ਨਾਲ ਅਟੈਚ ਹੋ ਗਈਆਂ ਵਾ ਔਰ ਉਹਨਾਂ ਦਾ ਪਰਚਾ ਹੈ, ਉਹਦੇ ਬਾਰੇ ਕੀ ਕਹਿਣਾ?
ਅਸੀਂ ਕਹਿੰਦੇ ਵੀ ਪਰਚਾ ਜਿਹੜਾ ਬਿਲਕੁਲ ਗਲਤ ਹੋਇਆ, ਉਹ ਪਰਚਾ ਨਹੀਂ ਹੋਣਾ ਚਾਹੀਦਾ, ਉਲਟਾ Kangana Ranaut ਤੇ ਹੋਣਾ ਚਾਹੀਦਾ, ਕਿਉਂਕਿ ਜਿਹਨੇ ਗਲਤ ਬੋਲਿਆ ਭੈਣ ਨੂੰ, ਉਹ ਜਿਹੜਾ ਵਾ ਮਤਲਬ ਉਹਦੇ ਤੇ ਗਲਤ ਪਰਚਾ ਹੋਇਆ ਵਾ ਤੇ Kangana Ranaut ਤੇ ਪਰਚਾ ਹੋਣਾ ਚਾਹੀਦਾ ਤੇ ਭੈਣ ਨੂੰ ਬਾਇੱਜ਼ਤ ਬਰੀ ਰਿਹਾ ਕਰਕੇ ਤੇ ਉਹਨੂੰ ਆਪਣੀ ਡਿਊਟੀ ਤੇ ਤਾਇਨਾਤ ਕਰਨਾ ਚਾਹੀਦਾ।
ਤੁਹਾਡਾ ਅਗਲਾ ਪਲਾਨ ਕੀ ਹੈ ਜੀ? ਜਿਸ ਤਰ੍ਹਾਂ ਕੋਈ ਪਰਚੇ ਦੀ ਗੱਲ ਹੋਈ ਆ ਜਾਂ ਹੋਰ ਉੱਥੇ ਜਾਣ ਦੀ, ਚੰਡੀਗੜ੍ਹ ਜਾਣ ਦੀ ਗੱਲਬਾਤ ਤੁਹਾਡੀ?
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਕਿਉਂਕਿ ਜਥੇਬੰਦੀਆਂ ਜਿਵੇਂ ਜਿਵੇਂ ਪਤਾ ਲੱਗਦਾ ਹੁਣ ਮੀਟਿੰਗਾਂ ਹੋਣਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਤਾ ਲੱਗ ਗਿਆ ਵੀ ਇਹ ਧੱਕਾ ਹੋ ਰਿਹਾ ਤੇ ਧੱਕੇ ਦੇ ਖਿਲਾਫ ਜਥੇਬੰਦੀਆਂ ਲੜਨਗੀਆਂ, ਜਿਹੋ ਜਿਹਾ ਵੀ ਐਕਸ਼ਨ ਲੜਨਾ ਪਿਆ ਜਥੇਬੰਦੀਆਂ ਏਕੇ ਦੇ ਨਾਲ ਲੜਨਗੀਆਂ, ਜਿਵੇਂ ਪਹਿਲਾਂ ਕਿਸਾਨ ਅੰਦੋਲਨ ਲੜਿਆ ਗਿਆ।
ਅਸੀਂ ਜਸਬੀਰ ਸਿੰਘ ਜੀ, ਪ੍ਰਧਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਪਹੁੰਚੇ ਜੀ, ਸਾਡੀ ਜਥੇਬੰਦੀ ਭੈਣ Kulewinder Kaur ਦੀ ਹਮਾਇਤ ਵਿੱਚ ਪਹੁੰਚੇ ਹਾਂ, ਜੋ ਪਿਛਲੇ ਦਿਨੀ ਇੱਕ ਮੁੱਦਾ ਉੱਠਿਆ ਸੀ ਲੱਫੜ ਦਾ, ਜੋ ਆਪਣੇ ਐਮਪੀ ਬਣੇ ਸੀ Kangana Ranaut, ਉਹਦੇ ਜਿਹੜਾ ਥੱਪੜ ਮਾਰਿਆ ਗਿਆ ਸੀਗਾ, ਉਹਨੇ ਜੋ ਆਪਦੀ ਡਿਊਟੀ ਨਿਭਾਈ ਸੀ Kulewinder Kaur ਨੇ ਬਿਲਕੁਲ ਜਾਇਜ਼ ਸੀਗੀ। ਜੋ ਪ੍ਰੋਸੀਜਰ ਚੱਲਣਾ ਸੀ ਉਹ ਸਹੀ ਤਰੀਕੇ ਨਾਲ ਚੱਲ ਰਿਹਾ ਸੀ ਔਰ ਇਹਦੇ ਵੱਲੋਂ ਜੋ ਅਪਸ਼ਬਦ ਬੋਲੇ ਗਏ ਉਹਦੇ ਤਹਿਤ ਉਸ ਨੂੰ ਮੂੰਹ ਤੇ ਖਾਣੀ ਪਈ ਆ। ਔਰ ਅਸੀਂ ਭੈਣ Kulewinder Kaur ਨੂੰ ਵਿਸ਼ਵਾਸ ਦਿਵਾਉਂਦੇ ਹਾਂ ਸਾਡੀ ਜਥੇਬੰਦੀ ਵੱਲੋਂ ਵੀ ਅਸੀਂ ਸਾਰੀ ਜਥੇਬੰਦੀ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਹਰ ਤਰ੍ਹਾਂ ਦੀ ਮਦਦ ਦੇ ਨਾਲ ਉਹਦੇ ਨਾਲ ਖੜ੍ਹੇ ਹਾਂ, ਪਰਿਵਾਰ ਦੇ ਨਾਲ ਖੜ੍ਹੇ ਹਾਂ। ਜੋ ਵੀ ਕਿਤੇ ਸਾਨੂੰ ਸੇਵਾ ਬਖਸ਼ੇਗੀ ਅਸੀਂ ਨਾਲ ਸਾਰੇ ਪਰਿਵਾਰ ਦੇ ਹਮਾਇਤ ਕਰਾਂਗੇ, ਡਟ ਕੇ ਹਮਾਇਤ ਕਰਾਂਗੇ, ਸਾਰੀਆਂ ਜਥੇਬੰਦੀਆਂ ਦੇ ਨਾਲ ਚੱਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।